ਕ੍ਰੋਧ ਨਾ ਬੜਿਆਂ ਨੂੰ ਆਉਂਦਾ। ਮੈਂ ਕਈ ਇਹੋ ਜਿਹੇ ਗੁਰਸਿੱਖ ਵੀ ਦੇਖੇ ਨੇ ਜਿਹੜੇ ਗੁਰਬਾਣੀ ਪੜ੍ਹਦੇ ਆ, ਜਿਨ੍ਹਾਂ ਨੂੰ ਗੁਰਬਾਣੀ ਦੀ ਸਮਝ ਹੁੰਦੀ ਹੈ, ਪਰ ਤਾਂ ਵੀ ਉਹਨਾਂ ਨੂੰ ਕ੍ਰੋਧ ਬਹੁਤ ਆਉਂਦਾ ਹੁੰਦਾ। ਇਹਦੇ ਪਿੱਛੇ ਕੀ ਕਾਰਨ ਹੈ?
ਹਾਂਜੀ, ਇਹਦਾ ਕਾਰਨ ਇਹ ਹੈ ਵਾਹਿਗੁਰੂ ਜੀ, ਉਹ ਆਪਣੀ ਮੱਤ ਦੁਆਰਾ ਭਗਤੀ ਕਰ ਰਹੇ। ਜਿਹੜੀ ਭਗਤੀ ਹੈ, ਗੁਰਬਾਣੀ ਗੁਰੂ ਸਾਨੂੰ ਸਮਝਾਉਂਦੇ ਨੇ ਕਿ ਗੁਰ ਕੀ ਮੱਤ ਤੂੰ ਲੈ ਇਆਣੇ, ਭਗਤ ਬਿਨਾਂ ਬਹੁ ਡੂਬੇ ਸਿਆਣੇ। ਇਸ ਸੰਸਾਰ ਦੀ ਚਾਹੇ ਮੈਂ ਪੀ ਐਚ ਡੀ ਕਰ ਲਵਾਂ, ਪਰ ਜੇ ਮੈਂ ਆਪਣਾ ਬ੍ਰਹਮ ਗਿਆਨ ਕਿਸੇ ਗੁਰਸਿੱਖ ਤੋਂ ਗੁਰਬਾਣੀ ਗੁਰੂ ਦਾ ਸਿੱਖਿਆ ਨਹੀਂ ਨਾ, ਤੇ ਇਹ ਜਿਹੜਾ ਮੇਰਾ ਪ੍ਰੈਕਟੀਕਲ ਹੈ ਫਿਰ ਇਹ ਅਧੂਰਾ ਹੋ ਜਾਏਗਾ। ਜਿਹੜੇ ਗੁੱਸਾ ਕਰਦੇ ਨੇ ਉਹਨਾਂ ਦਾ ਪ੍ਰੈਕਟੀਕਲ ਨਹੀਂ ਹੈ। ਮਹਾਰਾਜ ਗੁਰਬਾਣੀ ਵਿੱਚ ਫਰਮਾਉਂਦੇ ਨੇ ਕਿ ਜਿਹੜਾ ਗੁੱਸਾ ਹੈ, ਕ੍ਰੋਧ ਹੈ, ਉਹ ਸਰੀਰ ਦੀ ਜੜ੍ਹ ਵੱਢ ਦਿੰਦਾ, ਸਰੀਰ ਨੂੰ ਰੋਗ ਲਾਉਂਦਾ। ਤੇ ਮਹਾਰਾਜ ਕਹਿੰਦੇ ਵੀ ਕ੍ਰੋਧ ਸਾਨੂੰ ਆਉਂਦਾ ਕਿਉਂ ਹੈ? ਕ੍ਰੋਧ ਜਦੋਂ ਸਾਨੂੰ ਤਾਂ ਆਉਂਦਾ ਹੈ ਜਦੋਂ ਸਾਡੀ ਕੋਈ ਗੱਲ ਨਹੀਂ ਮੰਨਦਾ, ਤੇ ਦੂਜਾ ਜਦੋਂ ਸਾਤੋਂ ਕੁਛ ਖੋਹੰਦਾ ਹੈ, ਤੀਜਾ ਆਪਾਂ ਕਿਸੇ ਦੇ ਰਾਜ ਕਰਨਾ ਹੋਵੇ ਤਾਂ ਕ੍ਰੋਧ ਆਉਂਦਾ ਹੈ। ਤੇ ਮਹਾਰਾਜ ਦੱਸਦੇ ਵੀ ਤੁਹਾਨੂੰ ਤੁਹਾਡਾ ਦੇਸ਼ ਹੀ ਨਹੀਂ ਹੈ, ਇਹ ਤੇ ਪਰਾਇਆ ਦੇਸ਼ ਹੈ, ਇੱਥੇ ਤੁਸੀਂ ਪ੍ਰਾਹੁਣਚਾਰੀ ਦੇ ਰੂਪ ਵਿੱਚ ਆਓ, ਆ ਕੇ ਆਪਣਾ ਇੱਥੇ ਕੰਮ ਕਰੋ। ਜੋ ਮਾਲਕ ਨੇ ਰਾਤ ਨੂੰ ਸਾਨੂੰ ਡਿਊਟੀ ਲਾਉਂਦਾ ਮਾਲਕ ਵੀ ਤੁਸੀਂ ਦਿਨੇ ਇਹ ਕੰਮ ਕਰਨਾ ਹੈ ਪੂਰਾ, ਉਹ ਕੰਮ ਕਰੋ ਤੇ ਕੰਮ ਕਰਦੇ ਕਰਦੇ ਪਰਮਾਤਮਾ ਵੱਲ ਧਿਆਨ ਰੱਖਦੇ ਰੱਖਦੇ ਨਾਮ ਵਿੱਚ ਸਮਾਓ ਤੇ ਪਰਮਾਤਮਾ ਤੱਕ ਸ਼ਾਮ ਨੂੰ ਫਿਰ ਚਲੇ ਜਾਓ, ਜਿਹਨੂੰ ਦਿਵਸ ਰਾਤ ਦੋਇ ਦਾਈ ਦਾ ਖੇਲਾ ਸਗਲ ਜਗ। ਦੂਸਰਾ ਜਿਹੜਾ ਇਹ ਕ੍ਰੋਧ ਆਉਂਦਾ ਹੈ ਉਹ ਤਾਂ ਆਉਂਦਾ ਜਦੋਂ ਸਾਡਾ ਪ੍ਰੈਕਟੀਕਲ ਨਹੀਂ ਹੈ। ਜਦੋਂ ਆਪਾਂ ਦਾ ਪ੍ਰੈਕਟੀਕਲ ਹੋ ਗਿਆ ਫਿਰ ਸਾਨੂੰ ਬੇਗਾਨਾ ਕੋਈ ਦਿਖਣਾ ਨਹੀਂ ਹੈ। ਦੇਖੋ ਕ੍ਰੋਧ ਕਰਨੇ ਵਾਲੀ ਕਿੱਡੀ ਵੱਡੀ ਗੱਲ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾਇਆ। ਜਦੋਂ ਤੱਤੀ ਤਵੀ ਤੇ ਬਿਠਾਇਆ, ਸਾਈਂ ਮੀਆਂ ਮੀਰ ਜੀ ਸੀਗੇ, ਉਹ ਗੁਰੂ ਮਹਾਰਾਜ ਤੋਂ ਗੁਰਮੰਤਰ ਲੈ ਕੇ ਉਹਨਾਂ ਨੇ ਪਰਮਾਤਮਾ ਨੂੰ ਮਿਲੇ ਤੇ ਉਹਨਾਂ ਨੂੰ ਵੀ ਕ੍ਰੋਧ ਰੋਸ ਆਇਆ, ਕ੍ਰੋਧ ਨਹੀਂ ਰੋਸ ਆਇਆ ਕਿ ਮਹਾਰਾਜ ਮੈਨੂੰ ਹੁਕਮ ਕਰੋ ਮੈਂ ਦਿੱਲੀ ਤੇ ਲਾਹੌਰ ਨੂੰ ਮਿਲਾ ਦਿਆਂ ਆਪਸ ਵਿੱਚ, ਮਤਲਬ ਇੰਨੀ ਸ਼ਕਤੀ। ਤੇ ਮਹਾਰਾਜ ਕਹਿੰਦੇ ਵੀ ਸਾਈਂ ਮੀਆਂ ਮੀਰ ਜੀ ਤੁਸੀਂ ਇੰਨੀ ਸ਼ਕਤੀ ਕਿੱਥੋਂ ਲਈ? ਕਹਿੰਦੇ ਮਹਾਰਾਜ ਤੁਸੀਂ ਗੁਰਮੰਤਰ ਦੱਸਿਆ, ਪ੍ਰੈਕਟੀਕਲ ਕਰਾਇਆ, ਸਾਨੂੰ ਪਰਮਾਤਮਾ ਮਿਲਾਇਆ, ਤੁਹਾਤੋਂ ਲਈ। ਕਹਿੰਦੇ ਤੁਹਾਡੇ ਕੋਲ ਇੱਕ ਬੂੰਦ ਹੈ, ਸਾਡੇ ਕੋਲ ਸਾਗਰ ਭਰਿਆ, ਕਿਉਂ ਇਹ ਕਰਦੇ ਹੋ? ਮਹਾਰਾਜ ਕਹਿੰਦੇ ਇਹ ਮਾਲਕ ਦਾ ਹੁਕਮ ਹੈ। ਮਹਾਰਾਜ ਤੇਰਾ ਭਾਣਾ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ।
ਮਿੱਠਾ ਲੱਗ
ਸੇ ਸਾਨੂੰ ਕ੍ਰੋਧ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਜਿਹੜਾ ਪਰਮਾਤਮਾ ਹੈ ਉਹੀ ਸਾਰੀ ਸ੍ਰਿਸ਼ਟੀ ਨੂੰ ਚਲਾ ਰਿਹਾ। ਜਿਹੜੇ ਕ੍ਰੋਧ ਕਰਦੇ ਨੇ ਉਹਨਾਂ ਦਾ ਮਨ ਸੁੱਤਾ ਹੈ, ਤਾਂ ਉਹਨਾਂ ਨੂੰ ਕ੍ਰੋਧ ਆ ਰਿਹਾ। ਤ੍ਰੈ ਗੁਣਾਂ ਵਿੱਚ ਸੁੱਤਾ ਹੈ, ਜਿਹਨੂੰ ਸਤੋਗੁਣ, ਰਜੋਗੁਣ, ਤਮੋਗੁਣ ਕਹਿੰਦੇ। ਇਹ ਪੂਰਾ ਪੜ੍ਹਾਈ ਕਰਾਈ ਜਾਂਦੀ ਹੈ ਸੰਗਤ ਵਿੱਚ। ਜਦੋਂ ਆਪਾਂ ਸੰਗਤ ਬਾਰ-ਬਾਰ ਸੰਗਤ ਕਰਾਂਗੇ, ਬਾਰ-ਬਾਰ ਸੰਗਤ, ਮਨ ਸ਼ੀਤਲ ਹੋ ਜਾਂਦਾ। ਭਗਤ ਕਬੀਰ ਜੀ ਕਹਿੰਦੇ ਮਨ ਸ਼ੀਤਲ ਪਿਆ ਪਾਇਆ ਬ੍ਰਹਮ ਗਿਆਨ। ਮਨ ਇੰਨਾ ਸ਼ੀਤਲ ਹੋ ਜਾਏਗਾ ਕਿ ਪਰਾਇਆ ਦਿਖੇ ਨਹੀਂ, ਕਿ ਤੁਹਾਨੂੰ ਕੋਈ ਪਰਾਇਆ ਦਿਖੇਗਾ ਨਹੀਂ।
ਤੇ ਤੁਸੀਂ ਕਿਹਾ
ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਕਹਿੰਦੇ ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਾਈ। ਵੀ ਮੈਨੂੰ ਤਾਂ ਕੋਈ ਬਗਾਰੀ ਕੋਈ ਬਗਾ ਪਰਾਇਆ ਲੱਗਦਾ ਨਹੀਂ। ਭਾਵੇਂ ਕਿ ਘਰ ਦੇ ਵਿੱਚ ਪਿੱਥੀ ਉਹਨਾਂ ਦੇ ਵੱਡੇ ਬ੍ਰਦਰ ਸੀ, ਉਹ ਕਿੰਨਾ ਦੁਬਿਧਾ ਕਰਦੇ ਸੀ ਉਹਨਾਂ ਨਾਲ, ਪਰ ਫਿਰ ਵੀ ਉਹਨਾਂ ਨੇ ਕਦੇ ਕਿਸੇ ਕ੍ਰੋਧ ਨਹੀਂ ਕੀਤਾ, ਦੁਬਿਧਾ ਨਫ਼ਰਤ ਨਹੀਂ ਕੀਤੀ। ਜਦੋਂ ਆਪਾਂ ਗੁਰਬਾਣੀ ਨੂੰ ਪੜ੍ਹਾਂਗੇ ਵਿਚਾਰ ਕੇ, ਫਿਰ ਸਾਨੂੰ ਭੇਦ ਆ ਜਾਏ, ਫਿਰ ਸਾਨੂੰ ਕ੍ਰੋਧ ਨਹੀਂ ਆਏਗਾ, ਫਿਰ ਸਾਨੂੰ ਪਿਆਰ ਆਏਗਾ, ਕਿਉਂਕਿ ਗੁਰਬਾਣੀ ਪਿਆਰ ਦਾ ਵਿਸ਼ਾ ਹੈ।
ਤੁਸੀਂ ਹੂੰ ਕ੍ਰੋਧ ਨਹੀਂ ਆਏਗਾ। ਅੱਛਾ,
ਮਹਾਰਾਜ ਦੱਸਦੇ ਨੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਪਿਆਰ ਦਾ ਵਿਸ਼ਾ।
ਤਿਨ ਹੀ ਪ੍ਰਾਪਤ। ਅਹ ਤੁਸੀਂ ਗੱਲ ਕਹਿ ਰਹੇ ਸੀ ਵੀ ਜਦੋਂ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਹੁੰਦੇ ਆ ਤਾਂ ਸਾਈਂ ਮੀਆਂ ਮੀਰ ਜੀ ਨੂੰ ਕ੍ਰੋਧ ਆ ਜਾਂਦਾ, ਤੇ ਗੁਰੂ ਸਾਹਿਬਾਨਾਂ ਦੇ ਵਿੱਚ ਇੰਨੀ ਸ਼ਕਤੀ ਸੀਗੀ ਵੀ ਬਿਨਾਂ ਹੱਥ ਚੱਕੇ, ਬਿਨਾਂ ਕੁਝ ਕੀਤੇ ਸਭ ਕੁਝ ਜਿਹੜਾ ਕਰ ਸਕਦੇ ਸੀ, ਸਭ ਕੁਝ ਖਤਮ ਵੀ ਕਰ ਸਕਦੇ ਸੀਗੇ।
ਹਾਂਜੀ ਹਾਂਜੀ ਬਿਲਕੁਲ,
ਕਿਉਂਕਿ ਅਸੀਂ ਦੇਖਦੇ ਹਾਂ ਵੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੁੰਦੀ ਹੈ, ਜੇ ਆਪਾਂ ਦੇਖਦੇ ਹਾਂ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ, ਦੇਖਦੇ ਹਾਂ ਵੀ ਕਿੱਦਾਂ ਚਮਕੌਰ ਦੇ ਵਿੱਚ ਦਸ ਲੱਖ ਦੀਆਂ ਫੌਜਾਂ ਜਿਹੜੀਆਂ ਉਹਨਾਂ ਨੇ ਘੇਰਾ ਪਾਇਆ ਹੋਇਆ, ਤੇ ਗੁਰੂ ਗੋਬਿੰਦ ਸਿੰਘ ਜੀ ਕਿਸ ਤਰੀਕੇ ਨਾਲ ਉਹਨਾਂ ਨਾਲ ਜੰਗ ਲੜਦੇ ਆ, ਉਹਨਾਂ ਦੇ ਵੱਡੇ ਸਾਹਿਬਜ਼ਾਦੇ ਜਿਹੜੇ ਉੱਥੇ ਦੋ ਸ਼ਹੀਦ ਵੀ ਹੋ ਜਾਂਦੇ ਆ। ਮਤਲਬ ਚਾਹੁੰਦੇ ਤਾਂ ਆਪਣੀ ਸ਼ਕਤੀ ਹਰ ਪਾਸੇ ਉਹ ਵਰਤ ਸਕਦੇ ਸੀ।
ਹਾਂਜੀ ਬਿਲਕੁਲ। ਤੇ ਮਹਾਰਾਜ ਦੇ ਕੋਲ ਇੰਨੀ ਸ਼ਕਤੀ ਸੀਗੀ ਕਿ ਉਹ ਆਪ ਹੀ ਪਰਮਾਤਮਾ ਦਾ ਰੂਪ ਸੀਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਪਰਮਾਤਮਾ ਨੇ ਉਹਨਾਂ ਨੂੰ ਭੇਜਿਆ ਸੀਗਾ। ਤੇ ਫਿਰ ਉਹਨਾਂ ਨੂੰ ਇਹ ਕਾਲ ਇਸ ਕਰਕੇ ਖੇਡ ਖਿਡਾ ਰਿਹਾ ਸੀ ਕਿਉਂਕਿ ਮਹਾਰਾਜ ਨੇ ਆਉਣ ਵਾਲਾ ਸਮਾਂ ਦੇਖ ਲਿਆ ਸੀਗਾ ਕਿ ਨਕਲੀ ਗੁਰੂ ਬਹੁਤ ਬਣ ਜਾਣਗੇ, ਤੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਮਹਾਰਾਜ ਨੂੰ ਗੁਰਗੱਦੀ ਦੇਣ ਦਾ ਫੈਸਲਾ ਕੀਤਾ। ਤੇ ਕਾਲ ਇਹ ਰੋਕ ਰਿਹਾ ਸੀਗਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜੇ ਗੱਦੀ ਮਿਲ ਗਈ ਤੇ ਫਿਰ ਇਹ ਬਹੁਤ ਜ਼ਿਆਦਾ ਗੁਰਸਿੱਖ ਪ੍ਰੈਕਟੀਕਲ ਕਰ ਲੈਣਗੇ ਤੇ ਪਰਮਾਤਮਾ ਨੂੰ ਲੱਭ ਲੈਣਗੇ ਸਰੀਰ ਵਿੱਚੋਂ। ਤੇ ਫਿਰ ਉਸਨੇ ਔਰੰਗਜ਼ੇਬ ਦੇ ਰਾਹੀਂ, ਉਹਨਾਂ ਦਾ ਕਾਲਵਸ ਸੀਗਾ ਮਨ, ਉਹਨਾਂ ਦੇ ਰਾਹੀਂ ਗੁਰੂ ਮਹਾਰਾਜ ਨੂੰ ਘੇਰਾ ਪਵਾਇਆ, ਸ਼ਹੀਦੀਆਂ ਹੋਈਆਂ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਾਲਕ ਤੋਂ ਹੁਕਮ ਲੈ ਕੇ ਇਹ ਗੁਰਗੱਦੀ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਦਿੱਤੀ ਹੈ, ਤਾਂ ਜੋ ਮੇਰੇ ਜਿਹੜੇ ਗੁਰਸਿੱਖ ਪਿਆਰੇ ਹੈ ਉਹ ਪ੍ਰੈਕਟੀਕਲ ਕਰਕੇ ਪਰਮਾਤਮਾ ਨਾਲ ਮਿਲਾਪ ਕਰ ਲੈਣ। ਤਾਂ ਹੀ ਮਹਾਰਾਜ ਨੇ ਦੱਸਿਆ ਨਾ ਕਿ ਇਨ ਪੁੱਤਰਨ ਕੇ ਸੀਸ ਪਰ ਬਾਰ ਦੀਏ ਸੁਤ ਚਾਰ, ਚਾਰ ਮੂਏ ਤੇ ਕਿਆ ਹੁਆ ਜੀਵਤ ਕਈ ਹਜ਼ਾਰ।
ਚਾਰ ਚਾਰ
ਉਹਨਾਂ ਨੇ ਬਿਲਕੁਲ ਵੀ ਰੋਸ ਨਹੀਂ ਕੀਤਾ, ਸ਼ਿਕਵਾ ਨਹੀਂ ਕੀਤਾ, ਕਿਉਂਕਿ ਪ੍ਰੈਕਟੀਕਲ ਸੀ, ਉਹਨਾਂ ਨੂੰ ਪਤਾ ਸੀਗਾ ਕਿ ਜਿਹੜੇ ਇਹ ਸੰਗੀ ਸਾਥੀ ਨੇ ਸਾਡੇ, ਇੱਕ ਦਿਨ ਸੰਸਾਰ ਤੋਂ ਜਾਣਾ ਹੀ ਹੈ, ਕਿਉਂਕਿ ਸਵਾਸਾਂ ਦਾ ਧਨ ਹੈ, ਜਿੰਨਾ ਤੁਹਾਡਾ ਧਨ ਹੈ ਤੁਸੀਂ ਲੈਣਾ, ਜਿੰਨਾ ਮੇਰਾ ਮੈਂ ਲੈਣਾ। ਇੱਕ ਸਵਾਸ ਵੀ ਘਟਦਾ ਨਹੀਂ, ਵੱਧਦਾ ਨਹੀਂ। ਤੇ ਮਹਾਰਾਜ ਦੱਸਦੇ ਨੇ, ਅਣਘਾਲੇ ਸਭ ਦੇ ਸਾਸ ਨੇ ਵੱਢਣ ਘਟਣ ਤਿਲ ਸਾਰ। ਇੱਕ ਤਿਲ ਜਿੰਨਾ ਵੀ ਸਵਾਸ ਵਧੇਗਾ ਨਹੀਂ, ਤਿਲ ਜਿੰਨਾ ਵੀ ਘਟੇਗਾ ਨਹੀਂ। ਇੱਕ ਖੇਡ ਹੈ, ਇੱਕ ਖੇਡ 'ਚ ਸਵਾਸ ਰਹਿੰਦੇ ਰਹਿੰਦੇ ਅਸੀਂ ਪਰਮਾਤਮਾ ਨੂੰ ਲੱਭ ਲਿਆ ਤੇ ਆਪਾਂ ਪਾਸ, ਜੇ ਆਪਾਂ ਨਹੀਂ ਲੱਭ ਸਕੇ ਤੇ ਆਪਾਂ ਫੇਲ, ਫਿਰ ਚੁਰਾਸੀ ਲੱਖ ਜੂਨ ਦਾ ਚੱਕਰ ਸਾਨੂੰ ਕੱਟਣਾ ਪਏਗਾ।
ਹੂੰ
ਇਸ ਕਰਕੇ ਗੁਰਬਾਣੀ ਗੁਰੂ ਜਿਹੜੇ ਨੇ ਉਹ ਪੂਰੇ ਸੰਸਾਰ ਦੇ ਗੁਰੂ ਨੇ। ਇੱਥੇ ਕੋਈ ਹਿੰਦੂ ਨਹੀਂ, ਕੋਈ ਮੁਸਲਮਾਨ ਨਹੀਂ, ਕੋਈ ਸਿੱਖ ਨਹੀਂ, ਕੋਈ ਈਸਾਈ। ਆਪਾਂ ਸਾਰੇ ਹੀ ਉਸ ਪਰਮਾਤਮਾ ਦੇ ਬੱਚੇ ਹਾਂ, ਜਿਹਨੂੰ ਮਹਾਰਾਜ ਗੁਰਬਾਣੀ ਫਰਮਾਉਂਦੇ ਨੇ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨੋ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ।
ਪਛਾਣ ਨੂੰ
ਆਪਾਂ ਸਾਰੇ ਹੀ ਉਸ ਪਰਮਾਤਮਾ ਦੇ ਬੱਚੇ ਹਾਂ। ਸਾਨੂੰ ਇਹ ਮੌਕਾ ਮਿਲਿਆ ਪਰਮਾਤਮਾ ਨੂੰ ਮਿਲਣ ਦਾ। ਜੇ ਆਪਾਂ ਸੰਗਤ ਕਰਕੇ ਪ੍ਰੈਕਟੀਕਲ ਕੀ ਕਰਕੇ ਪਰਮਾਤਮਾ ਤੱਕ ਪਹੁੰਚ ਗਏ, ਫਿਰ ਆਪਾਂ ਪਾਸ ਜੇ, ਨਹੀਂ ਤੇ ਫਿਰ ਸਾਨੂੰ ਇਸ ਸੰਸਾਰ ਤੋਂ ਜਾਣਾ ਪਏਗਾ। ਤੇ ਆਪਾਂ ਤੁਹਾਡੇ ਰਾਹੀਂ ਸੰਸਾਰ ਦੇ ਜੀਵਾਂ ਲਈ ਵੀ ਬੇਨਤੀ ਕਰਦੇ ਹਾਂ ਕਿ ਕੋਈ ਵੀ ਆਪਣੇ ਆਪ ਨੂੰ ਹਿੰਦੂ ਨਾ ਸਮਝੇ, ਮੁਸਲਮਾਨ ਨਾ ਸਮਝੇ, ਈਸਾਈ, ਸਿੱਖ ਨਾ ਸਮਝੇ। ਤੇ ਜੇ ਤੁਸੀਂ ਪ੍ਰੈਕਟੀਕਲ ਕਰਨਾ ਚਾਹੁੰਦੇ ਹੋ ਤਾਂ ਇੱਥੇ ਗੁਰੂ ਘਰ ਭਾਈ ਸਾਹਿਬ ਭਾਈ ਲਖਵੀਰ ਸਿੰਘ ਉਹਨਾਂ ਨੇ, ਆਪਾਂ ਗੁਰਮੁਖਾਂ ਨੇ ਆਪਸ ਵਿੱਚ ਸੰਯੋਗ ਕਰਕੇ ਗੁਰਦੁਆਰਾ ਗੁਰੂ ਤੇਗ ਬਹਾਦਰ ਸਿਮਰਨ ਦੁਆਰਾ ਮਾਛੀਵਾੜਾ ਵਿਖੇ ਤੇ ਇੱਕ ਗੁਰੂ ਘਰ ਫਰੀਦਕੋਟ ਵਿਖੇ ਪ੍ਰਭ ਮਿਲਨੇ ਕਾ ਚਾਉ ਗੁਰਦੁਆਰਾ ਗੁਰੂ ਤੇਗ ਬਹਾਦਰ, ਆਪਾਂ ਉੱਥੇ ਆ ਕੇ ਸੰਗਤ ਕਰਕੇ ਪ੍ਰੈਕਟੀਕਲ ਸਿੱਖ ਕੇ ਪਰਮਾਤਮਾ ਤੱਕ ਪਹੁੰਚ ਸਕਦੇ ਹਾਂ। ਤੇ ਦੂਸਰਾ, ਆਪਾਂ ਜੇ ਆਪਾਂ ਨਹੀਂ ਪਹੁੰਚ ਸਕਦੇ ਤੇ ਆਪਾਂ YouTube ਤੇ ਚੈਨਲ ਹੈ ਭਾਈ ਸਾਹਿਬ ਭਾਈ ਲਖਵੀਰ ਸਿੰਘ ਫਰੀਦਕੋਟ ਵਾਲੇ, ਉਹਨਾਂ ਦੇ ਨਾਲ ਸੰਪਰਕ ਕਰਕੇ YouTube ਤੇ ਕਥਾ ਸੁਣ ਕੇ, ਗਿਆਨ ਲੈ ਕੇ, ਘਰ ਬੈਠ ਕੇ ਸਿਮਰਨ ਕਰਕੇ ਪ੍ਰੈਕਟੀਕਲ ਕਰਦੇ ਕਰਦੇ, ਜੇ ਆਪਾਂ ਨਹੀਂ ਆਉਣਾ ਚਾਹੁੰਦੇ ਹਾਂ, ਨਹੀਂ ਪਹੁੰਚ ਸਕਦੇ, ਕਿਸੇ ਦੀ ਮਜਬੂਰੀ ਹੁੰਦੀ ਹੈ, ਆਪਣਾ ਘਰ ਬੈਠ ਕੇ ਵੀ ਆਪਾਂ ਪਹੁੰਚ ਸਕਦੇ। ਲੇਕਿਨ ਸੰਗਤ ਵਿੱਚ ਬਹੁਤ ਹੀ ਸੌਖਾ ਹੋ ਜਾਂਦਾ। ਮਹਾਰਾਜ ਨੇ ਸੰਗਤ ਨੂੰ ਵਡਿਆਈ ਬਹੁਤ ਦਿੱਤੀ ਹੈ।
ਸੰਗਤ ਵਡਿਆਈ ਦਿੱਤੀ।
ਮਹਾਰਾਜ ਦੱਸਦੇ ਨੇ ਵੀ ਜਿਹੜੀ ਸੰਗਤ ਨੂੰ ਇੰਨੀ ਵਡਿਆਈ ਦਿੱਤੀ ਹੈ, ਮਹਾਰਾਜ ਦੱਸਦੇ ਜਿਉ ਬੁਲਾਓ ਤਿਉ ਬੋਲਾ ਸੁਆਮੀ ਕੁਦਰਤ ਕਵਣ ਹਮਾਰੀ, ਸਾਧ ਸੰਗ ਨਾਨਕ ਜਸ ਗਾਇਓ ਜੋ ਪ੍ਰਭ ਕੀ ਅਤ ਪਿਆਰੀ।
ਹੂੰ
ਸਭ ਤੋਂ ਪਿਆਰੀ ਚੀਜ਼ ਹੈ ਸਤ ਸੰਗਤ। ਜੇ ਆਪਾਂ ਸੰਗਤ ਵਿੱਚ ਪਹੁੰਚ ਜਾਵਾਂਗੇ ਤੇ ਪਰਮਾਤਮਾ ਦੀ ਗੋਦ ਹੁੰਦੀ ਹੈ, ਉੱਥੇ ਪਰਮਾਤਮਾ ਵਿਚਰਦੇ ਆ ਪ੍ਰਤੱਖ ਰੂਪ ਵਿੱਚ। ਮਹਾਰਾਜ ਦੱਸਦੇ ਨੇ ਸਾਧ ਸੰਗਤ ਅਸਥਾਨ ਜਗਮਗ ਨੂਰ ਹੈ। ਨੂਰ ਦਾ ਮਤਲਬ ਪ੍ਰਕਾਸ਼।
ਮੈਂ ਇੱਕ ਅੰਤ ਵਿੱਚ ਤੁਹਾਡੇ ਕੋਲ ਇਹ ਸਵਾਲ ਪੁੱਛਣਾ ਚਾਹਾਂਗਾ, ਜਦੋਂ ਤੁਸੀਂ